ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਸਾ ਬਿਧ ਤੁਮ ਹਰ ਜਾਨੋ ਆਪੇ। ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ। ਗੁਰ ਸਤਿਗੁਰ ਸੰਗ ਕੀਜੇ ਹਮ ਥਾਪੇ। ਧੰਨ ਧੰਨ ਗੁਰੂ ਨਾਨਕ ਜਨ ਕੇਰਾ, ਜਿਤ ਮਿਲੈ ਚੁਕੇ ਸਭ ਸੋਗ ਸੰਤਾਪੇ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹੈ ਜਨ ਨਾਨਕ, ਜਿਹਾ ਤੂੰ ਕਰਾਹੇ ਤਿਹਾ ਹਉ ਕਰੀ ਵਖਿਆਨ। ਜੁਗ ਜੁਗ ਅਟਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਅੰਦਰ ਸੁਭਾਇਮਾਨ ਹੋ ਕੇ ਅੰਮ੍ਰਿਤ ਵੇਲੇ ਤੋਂ ਅੰਮ੍ਰਿਤਮਈ ਬਾਣੀ ਦਾ ਆਨੰਦ ਪ੍ਰਾਪਤ ਕਰ ਰਹੇ ਵਡਭਾਗੀ ਸਤਸੰਗੀ ਜਨੋ, ਆਪਾਂ ਸਾਰੇ ਵਡਭਾਗੀ ਹਾਂ। ਸਾਡੇ ਸਾਰਿਆਂ ਤੇ ਜਗਤ ਤਾਰਕ ਪਿਤਾ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅੰਤ ਬੇਅੰਤ ਮਿਹਰਮਤਾਂ ਹਨ, ਬਖਸ਼ਿਸ਼ਾਂ ਹਨ, ਜਿਨ੍ਹਾਂ ਮਿਹਰਮਤਾਂ ਦੇ ਸਦਕਾ ਸਾਨੂੰ ਸਭ ਨੂੰ ਕੁਝ ਪਲ ਕੁਝ ਘੜੀਆਂ ਆਪਣੇ ਮਾਲਕ ਦੀ ਗੋਦ ਵਿੱਚ ਬੈਠਣ ਦਾ ਸੁਭਾਗਾ ਅਵਸਰ ਪ੍ਰਾਪਤ ਹੁੰਦਾ ਹੈ। ਰਾਗ ਮਾਰੂ ਦੇ ਅੰਦਰ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਦੀ ਪਾਕ ਰਸਨਾ ਤੋਂ ਉਚਾਰਨ ਕੀਤੀ ਬਾਣੀ, ਇਹਦੀ ਵਿਚਾਰ ਆਪਾਂ ਸਰਵਣ ਕਰ ਰਹੇ ਹਾਂ। ਅੱਜ ਦਾ ਪਾਵਨ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਇੱਕ ਹਜ਼ਾਰ ਤੇਰਾਂ ਤੇ ਸੁਭਾਇਮਾਨ ਹੈ। ਸਤਿਗੁਰਾਂ ਦੇ ਸ਼ਬਦ ਦੇ ਕੇਂਦਰੀ ਭਾਵ ਵਿੱਚ ਰਹਿਮਤ ਕੀਤੀ, ਸੰਸਾਰ ਭਵਜਲ ਕਿਉ ਤਰੈ, ਗੁਰਮੁਖ ਨਾਮ ਨਿਰੰਜਨ ਪਾਈਐ, ਅਫਰਿਓ ਭਾਰ ਅਫਾਰ ਟਰੈ। ਵੀ ਇਹ ਸੰਸਾਰ ਭਵ ਸਾਗਰ ਕਿਵੇਂ ਤਰਿਆ ਜਾ ਸਕਦਾ ਹੈ?
ਗੁਰੂ ਦੀ ਸ਼ਰਨ ਪੈ ਕੇ, ਗੁਰੂ ਦੇ ਲੜ ਲੱਗ ਕੇ, ਗੁਰੂ ਦੀ ਬਾਣੀ ਨੂੰ ਗਾ ਕੇ, ਗੁਰੂ ਦੀ ਬਾਣੀ ਨੂੰ ਪੜ੍ਹ ਕੇ, ਗੁਰੂ ਦੀ ਬਾਣੀ ਨੂੰ ਸੁਣ ਕੇ, ਜੋ ਕੁਝ ਗਾਇਆ, ਜੋ ਕੁਝ ਪੜ੍ਹਿਆ, ਜੋ ਕੁਝ ਸੁਣਿਆ, ਉਹਨੂੰ ਆਪਣੇ ਮਨ ਵਿੱਚ ਵਸਾ ਕੇ ਜਦੋਂ ਨਿਤਾ ਪ੍ਰਤੀ ਗਾਵਾਂਗੇ, ਨਿਤਾ ਪ੍ਰਤੀ ਪੜ੍ਹਾਂਗੇ, ਇਹ ਸਾਡੇ ਮਨਾਂ ਵਿੱਚ ਆਪੇ ਵਸੇਗੀ। ਬਾਬਾ ਕਬੀਰ ਸਾਹਿਬ ਜੀ ਕਹਿੰਦੇ, ਤੇਰਾ ਕੰਮ ਹੈ ਕਬੀਰ ਕੇਸੋ ਕੇਸੋ ਕੂਕੀਐ, ਨਾ ਸੋਈਐ ਆਸਾਰ, ਰਾਤ ਦਿਵਸ ਕੇ ਕੂਕਨੇ, ਕਬਹੂ ਕੇ ਸੁਣੈ ਪੁਕਾਰ। ਕਦੇ ਤੇ ਸੁਣੇਗਾ ਨਾ ਉਹ। ਜਦੋਂ ਬੇਨਤੀਆਂ ਕਰਦੇ ਰਵਾਂਗੇ, ਕਰਮਹੀਣ ਤਨ ਕਰੈ ਬੇਨੰਤੀ, ਕਦ ਨਾਨਕ ਆਵੈ ਵਾਰੀ। ਆਪਾਂ ਕਿਸੇ ਦਫ਼ਤਰ 'ਚ, ਬੈਂਕ 'ਚ, ਕਿਸੇ ਥਾਂ 'ਤੇ ਕੰਮ ਕਰਵਾਉਣਾ ਹੈ ਜਾਂ ਕਿਤੇ ਸਰੀਰ ਢਿੱਲਾ ਹੋ ਜਾਏ, ਦਵਾਈ ਲੈਣੀ, ਆਪਾਂ ਆਖਿਆ ਵੀ ਉੱਥੇ ਤਾਂ ਬੜੀ ਵੱਡੀ ਲਾਈਨ, ਉੱਥੇ ਤਾਂ ਵਾਰੀ ਨਹੀਂ ਆਉਂਦੀ, ਆਪਾਂ ਜਾਣਾ ਹੀ ਨਹੀਂ, ਫਿਰ ਤਾਂ ਰੋਗ ਨਹੀਂ ਹਟੇਗਾ, ਫਿਰ ਤਾਂ ਕੰਮ ਨਹੀਂ ਹੋਵੇਗਾ। ਕੰਮ ਕਰਵਾਉਣ ਵਾਸਤੇ ਸਾਨੂੰ ਲਾਈਨ ਵਿੱਚ ਲੱਗਣਾ ਪੈਣਾ ਹੈ। ਲਾਈਨ ਵਿੱਚ ਲੱਗਿਆਂ ਦੀ ਵਾਰੀ ਆ ਜਾਂਦੀ ਹੈ। ਸਮਾਂ ਅੱਗੇ ਪਿੱਛੇ ਹੋ ਸਕਦਾ ਥੋੜ੍ਹਾ ਬਹੁਤਾ। ਇਸੇ ਤਰ੍ਹਾਂ ਬਾਣੀ ਕਹਿੰਦੀ, ਜਦੋਂ ਲਾਈਨ 'ਚ ਲੱਗ ਜਾਓਗੇ, ਜਦੋਂ ਨਿਤਾ ਪ੍ਰਤੀ ਅਰਦਾਸਾਂ ਕਰੋਗੇ ਵੀ ਦਾਤਾ ਆ ਮੈਨੂੰ ਮਿਲ, ਮੇਰਾ ਚਿੱਤ ਲਲਚਾਉਂਦਾ ਹੈ, ਮੇਰੇ ਅੰਦਰ ਤੇਰੇ ਦਰਸ਼ਨਾਂ ਦੀ ਤਾਂਘ ਹੈ, ਮੈਂ ਤੇਰੀ ਪ੍ਰਾਪਤੀ ਲਈ ਤਰਸਦਾ ਹਾਂ, ਮੈਂ ਚਾਹੁੰਦਾ ਵੀ ਮੇਰੀ ਆਤਮਾ ਤੇ ਪਰਮਾਤਮਾ ਦਾ ਸੁਮੇਲ ਹੋਵੇ, ਮੈਨੂੰ ਤੂੰ ਮਿਲੇ, ਤੇਰੇ ਤੋਂ ਬਿਨਾਂ ਮੇਰੀ ਜ਼ਿੰਦਗੀ ਅਧੂਰੀ ਹੈ, ਮੇਰੇ ਅੰਦਰੋਂ ਪ੍ਰਗਟ ਹੋ। ਇਹ ਸੰਸਾਰ 'ਤੇ ਮੈਂ ਭਟਕ ਚੁੱਕਾ, ਮੈਨੂੰ ਜ਼ਿੰਦਗੀ ਜਿਉਣ ਦਾ ਰਸਤਾ ਦੱਸ, ਮੈਥੋਂ ਜ਼ਿੰਦਗੀ ਜੀਵੀ ਨਹੀਂ ਜਾਂਦੀ ਸੁਚੱਜੇ ਢੰਗ ਨਾਲ, ਮੈਂ ਐਡਾ ਵਧੀਆ ਜੀਵਨ ਨਹੀਂ ਜਿਉ ਰਿਹਾ। ਹਮ ਮੰਦੇ ਮੰਦੇ ਮਨ ਮਾਹੀ, ਸਾਂਝ ਪਾਤ ਕਾਹੂ ਸਿਉ ਨਾਹੀ। ਇਹੋ ਜਿਹਾ ਜੀਵਨ ਜਿਉ ਰਿਹਾ। ਫਿਰ ਸਤਿਗੁਰਾਂ ਆਖਿਆ, ਜਦੋਂ ਗੁਰੂ ਦੀ ਸ਼ਰਨ ਪੈਂਦਾ ਹੈ, ਫਿਰ ਮਾਇਆ ਦੀ ਕਾਲਖ ਇਹਦੇ 'ਤੇ ਅਸਰ ਨਹੀਂ ਕਰਦੀ। ਅੱਗੇ ਇੱਕ ਸ਼ਬਦ ਵਰਤਿਆ ਸਤਿਗੁਰਾਂ ਨੇ, ਅਫਰਿਓ ਭਾਰ ਅਫਾਰ ਟਰੈ। ਆਫਰਿਆ ਹੋਇਆ, ਆਪਾਂ ਵੀ ਕਹਿੰਦੇ ਹਾਂ ਵੀ ਇਹ ਬੜਾ ਹੰਕਾਰੀ ਹੈ। ਸਤਿਗੁਰਾਂ ਆਖਿਆ ਬਾਣੀ ਨੇ ਘਟਾ ਦੇਣਾ ਹੈ ਭਾਰ, ਪਾਪਾਂ ਦਾ ਭਾਰ ਵੀ ਘਟ ਜਾਂਦਾ ਹੈ, ਹੰਕਾਰ ਵੀ ਘਟ ਜਾਂਦਾ ਹੈ, ਅਫਾਰਾ ਵੀ ਘਟ ਜਾਂਦਾ ਹੈ। ਨਾਮ ਜਪ ਕੇ ਸੇਵਾ ਕਰਕੇ ਗੁਰੂ ਕੋਲ ਜਦੋਂ ਆਵਾਂਗੇ ਤੇ ਗੁਰੂ ਨੇ ਤੇ ਆਖਣਾ ਵੀ ਜਿਵੇਂ ਤੂੰ ਕੁਝ ਪ੍ਰਾਪਤ ਕਰਨਾ ਤੇ ਪਹਿਲੋਂ ਇਸ ਤਰ੍ਹਾਂ ਮੱਥਾ ਟੇਕ, ਡੰਡੌਤ ਬੰਦਨ ਅਨਕ ਬਾਰ, ਸਰਬ ਕਲਾ ਸਮਰੱਥ, ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ, ਨਾਨਕ ਦੇ ਕਰ ਹੱਥ, ਬਚਾ ਮੈਨੂੰ। ਤੇ ਜਦੋਂ ਉਹਨੇ ਹੱਥ ਰੱਖ ਦਿੱਤਾ, ਦੁਨੀਆ ਦੀ ਕੋਈ ਵੀ ਤਾਕਤ ਤੁਹਾਡੇ ਮਨ ਨੂੰ ਭਟਕਣਾ ਵਿੱਚ ਨਹੀਂ ਪਾ ਸਕਦੀ, ਫਿਰ ਨਹੀਂ ਡੋਲੇਗਾ ਮਨ, ਟਿਕ ਜਾਂਦਾ ਮਨ ਭਟਕਿਆ ਹੋਇਆ। ਭਗਤ ਕਬੀਰ ਸਾਹਿਬ ਜੀ ਕਹਿੰਦੇ ਨੇ ਸਾਡੇ ਸਾਹਮਣੇ ਆਇਆ ਇੱਕ ਵਿਅਕਤੀ ਜਾ ਰਿਹਾ, ਬੜਾ ਹੰਕਾਰ ਹੈ, ਛਾਤੀ ਚੌੜੀ, ਮੁੱਛਾਂ ਕੁੰਡੀਆਂ, ਆਪਣੇ ਵੇਗ ਵਿੱਚ ਜਾਂਦਾ ਹੈ। ਹੁਣ ਇਹ ਸਤਿਪੁਰਸ਼ ਇਹਨਾਂ ਆਖਿਆ ਵੀ ਇਹਦੇ ਤੇ ਕਿਰਪਾ ਹੋਣੀ ਚਾਹੀਦੀ ਹੈ, ਮਾਰਿਆ ਜਾਏਗਾ, ਜ਼ਿੰਦਗੀ ਗਵਾ ਲਏਗਾ। ਗੁਰਬਾਣੀ ਕਹਿੰਦੀ ਅਸੀਂ ਇੱਕ ਰੱਬ ਦੇ ਜਾਏ ਹਾਂ ਤੇ ਰੱਬ ਇੱਕੋ ਦੇ ਜਾਏ ਫਿਰ ਭਰਾ ਹੁੰਦੇ ਨੇ ਆਪਸ 'ਚ। ਤਾਂ ਹੀ ਤੇ ਬਾਬਾ ਨਾਨਕ ਆਪਣੇ ਸਾਥੀਆਂ ਲਈ ਸ਼ਬਦ ਭਰਾ ਵਰਤਦਾ ਹੈ। ਇਹਨੂੰ ਅਸੀਂ ਨੀਵਾਂ ਕਰ ਦਿੱਤਾ ਇਸ ਪਦਵੀ ਨੂੰ। ਪਹਿਲੀ ਵਾਰ ਸਤਿਗੁਰਾਂ ਨੇ ਦੋ ਸਿੱਖਾਂ ਵਾਸਤੇ ਸ਼ਬਦ ਵਰਤੇ ਸਨ, ਭਾਈ ਮਰਦਾਨਾ ਤੇ ਭਾਈ ਬਾਲਾ। ਭਾਈ ਸਾਹਿਬ ਦੀ ਪਦਵੀ ਦਿੱਤੀ ਜਾਂਦੀ ਸੀ। ਅੱਜ ਅਸੀਂ ਹਾਕ ਮਾਰਦੇ ਹਾਂ ਰੇਹੜੀ ਵਾਲੇ ਨੂੰ, ਸਾਰਿਆਂ ਲਈ ਸ਼ਬਦ ਭਾਈ ਵਰਤ ਲਿਆ ਜਾਂਦਾ ਹੈ, ਗ੍ਰੰਥੀ ਵਾਸਤੇ ਵੀ ਭਾਈ ਵਰਤ ਲਿਆ ਜਾਂਦਾ ਹੈ। ਭਾਈ ਸਾਹਿਬ ਦੀ ਪਦਵੀ ਬੜੀ ਉੱਚੀ ਸੀ, ਪਰ ਸਾਡੀ ਇਸ ਮਾਂ ਬੋਲੀ ਪੰਜਾਬੀ ਦੇ ਵਿੱਚ ਇਹ ਸ਼ਬਦ ਹਰ ਇੱਕ ਵਾਸਤੇ ਪ੍ਰਚਲਿਤ ਕਰ ਦਿੱਤਾ ਗਿਆ। ਉਹਨਾਂ ਸ਼ਬਦ ਵਰਤਿਆ ਭਗਤ ਸਾਹਿਬ ਜੀ ਨੇ ਉਸ ਪ੍ਰੇਮੀ ਦੇ ਵਾਸਤੇ, ਉੱਚੀ ਆਵਾਜ਼ ਦਿੱਤੀ, ਦੂਰ ਲੰਘ ਗਿਆ। ਕਹਿਣ ਲੱਗੇ, ਭਈਆ ਕਾਹੇ ਫਿਰ ਤੋ ਫੁੱਲਿਆ ਫੁੱਲਿਆ, ਜਬ ਦਸ ਮਾਸ ਉਰਦ ਮੁਖ ਰਹਤਾ, ਸੋ ਦਿਨ ਕੈਸੇ ਭੁੱਲਿਆ। ਉਹ ਸੱਜਣਾ, ਜਦੋਂ ਤੂੰ ਮਾਤਾ ਦੇ ਗਰਭ ਵਿੱਚ ਪੁੱਠਾ ਲੜਕਿਆ ਸੈਂ, ਉਹ ਦਿਨ ਭੁੱਲ ਗਿਆ, ਉਹ ਬੜਾ ਹੰਕਾਰ ਕਰਨਾ ਹੈ। ਹੰਕਾਰੀ ਸੀ, ਆਇਆ ਦੌੜ ਕੇ ਗੁੱਸੇ 'ਚ ਭਗਤ ਸਾਹਿਬ ਨੂੰ ਕਹਿੰਦਾ, ਮੈਨੂੰ ਭਰਾ ਕਿਵੇਂ ਆਖਿਆ? ਤੇਰੇ 'ਚ ਮੇਰੇ 'ਚ ਤੈਨੂੰ ਫਰਕ ਵਿਖਾਈ ਨਹੀਂ ਦਿੰਦਾ।
ਮੈਂ ਤੇਰਾ ਭਰਾ ਕਿੱਥੋਂ ਲੱਗਣਾ, ਕਿਉਂ ਆਵਾਜ਼ ਮਾਰੀ, ਮੇਰਾ ਤੇਰੇ ਨਾਲ ਕੀ ਸੰਬੰਧ ਹੈ? ਭਗਤ ਸਾਹਿਬ ਕਹਿਣ ਲੱਗੇ ਲੱਗਦਾ ਤੇ ਨਹੀਂ, ਇਹ ਮੈਨੂੰ ਪਤਾ ਵੀ ਆਪਣੀ ਰਿਸ਼ਤੇਦਾਰੀ ਨਹੀਂ, ਪਰ ਇੱਕ ਹੈ, ਜਿਸ ਰੱਬ ਨੇ ਤੈਨੂੰ ਜਨਮ ਦਿੱਤਾ ਉਸ ਨੇ ਮੈਨੂੰ ਦਿੱਤਾ। ਅਵਲ ਅੱਲਾਹ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਲੋਕਾਂ ਭਰਮ ਨਾ ਭੁੱਲੋ ਭਾਈ, ਖਾਲਕ ਖਲਕ ਖਲਕ ਮੈਂ ਖਾਲਕ ਪੂਰ ਰਹਿਓ ਸਭ ਠਾਈ। ਸਾਰੇ ਥਾਵਾਂ ਤੇ ਕਹਿੰਦਾ ਹੈ ਕਿਵੇਂ? ਭਗਤ ਜੀ ਕਹਿਣ ਲੱਗੇ ਉਸ ਰੱਬ ਨੇ ਸਾਰਿਆਂ ਨੂੰ ਇੱਕ ਮਿੱਟੀ ਤੋਂ ਬਣਾਇਆ ਹੈ, ਆਪਾਂ ਭਰਾ ਭਰਾ ਹਾਂ, ਮਾਟੀ ਏਕ ਅਨੇਕ ਭਾਂਤ ਕਰ ਸਾਜੀ ਸਾਜਨ ਹਾਰੈ, ਨਾ ਕਛ ਕੋਚ ਮਾਟੀ ਕੇ ਭਾਂਡੇ, ਨਾ ਕਛ ਕੋਚ ਕੁੰਭਾਰੈ। ਅਲੋ ਅਲਖ ਨਾ ਜਾਈ ਲਖਿਆ, ਗੁਰ ਗੁਰ ਦੀਨਾ ਮੀਠਾ, ਕਹੋ ਕਬੀਰ ਮੇਰੀ ਸ਼ੰਕਾ ਨਾਸੀ, ਸਰਬ ਨਿਰੰਜਨ ਡੀਠਾ। ਫਿਰ ਸ਼ੰਕਾ ਸਮਾਪਤ ਹੋ ਜਾਏਗੀ। ਕਹਿਣ ਲੱਗੇ ਤਾਂ ਕੀ ਹੈ, ਕੁਝ ਚੇਤਾ ਕਰਾਉਣਾ ਚਾਹੁੰਦਾ ਵੀ ਜਦੋਂ ਆਪਾਂ ਆਉਂਦੇ ਹਾਂ, ਤੈਨੂੰ ਪਤਾ ਹੈ ਜਦੋਂ ਜਨਮ ਹੁੰਦਾ ਵੀ ਮਾਤਾ ਦੇ ਗਰਭ ਵਿੱਚ ਜੀਵ ਪੁੱਠਾ ਲੜਕਦਾ, ਉਹਦੀ ਪ੍ਰਤਪਾਲਣਾ ਰੱਬ ਕਰਦਾ। ਉੱਥੇ ਆਪਾਂ ਕੀ ਕਰਨੇ ਆ, ਖਸਮ ਛੇਤੀ ਅਰਦਾਸ ਵਖਾਣ ਔਰ ਧਿਆਨ ਲਿਵ ਲਾਗਾ। ਉੱਥੇ ਤੇ ਜੋਦੜੀਆਂ ਸਨ, ਹੁਣ ਤੈਨੂੰ ਰੱਬ ਚੇਤੇ ਨਹੀਂ, ਹੁਣ ਤੂੰ ਰੱਬ ਨੂੰ ਭੁਲਾਈ ਬੈਠਾ, ਤਾਂ ਆਵਾਜ਼ ਦਿੱਤੀ ਇਹ ਹੰਕਾਰ ਨਾ ਕਰਿਆ ਕਰ, ਰੱਬ ਨੂੰ ਚੇਤੇ ਕਰਿਆ ਕਰ, ਪਰਮੇਸ਼ਰ ਨਾਲ ਜੁੜਿਆ ਕਰ, ਪਰਮੇਸ਼ਰ ਦੀ ਆਰਾਧਨਾ ਕਰਿਆ ਕਰ। ਜਦੋਂ ਸਮਝਾਇਆ ਫਿਰ ਝੁਕ ਜਾਂਦਾ ਹੈ, ਅੰਦਰਲਾ ਨਿਵ ਗਿਆ। ਇਸੇ ਤਰ੍ਹਾਂ ਗੁਰੂ ਨੇ ਸਮਝਾਉਣਾ ਜੀ, ਜਦੋਂ ਗੁਰੂ ਕੋਲ ਆਵਾਂਗੇ ਤੇ ਗੁਰੂ ਸਾਡੇ ਅੰਦਰੋਂ ਸਾਰਿਆਂ ਤੋਂ ਪਹਿਲੋਂ ਹੰਕਾਰ ਕੱਢਦਾ ਹੈ, ਔਗਣਾਂ ਦੀ ਮੈਲ ਕੱਢਦਾ ਹੈ ਤੇ ਸਾਡੇ ਹਿਰਦੇ ਵਿੱਚ ਗੁਰੂ ਨਾਮ ਟਿਕਾਉਂਦਾ ਹੈ। ਇਹ ਦਇਆ ਪਹਿਲੀ ਹੈ ਗੁਰੂ ਦੀ। ਸਤਿਗੁਰਾਂ ਆਖਿਆ ਰੱਬ ਤੋਂ ਬਿਨਾਂ ਸੰਸਾਰੀ ਜੀਵ ਸੰਸਾਰ ਸਮੁੰਦਰ ਤੋਂ ਕਿਸੇ ਵੀ ਹਾਲਤ ਵਿੱਚ ਪਾਰ ਨਹੀਂ ਲੰਘ ਸਕਦਾ, ਕਿਉਂਕਿ ਜੀਵ ਮਾਇਆ ਦੇ ਹੰਕਾਰ ਦੇ ਨਾਲ ਆਫਰਿਆ ਰਹਿੰਦਾ ਹੈ। ਪਰਮਾਤਮਾ ਦਾ ਨਾਮ ਜਿਸ ਉੱਤੇ ਮਾਇਆ ਦਾ ਪ੍ਰਭਾਵ ਨਹੀਂ ਪੈਂਦਾ, ਮਾਇਆ ਦੀ ਕਾਲਖ ਨਹੀਂ ਲੱਗਦੀ, ਗੁਰੂ ਦੀ ਸ਼ਰਨ ਪਿਆ ਮਿਲਦਾ ਹੈ। ਹੁਣ ਜਿਹੜੇ ਮਨੁੱਖ ਨੂੰ ਸਤਿਗੁਰ ਆਖਿਆ ਨਾਮ ਪ੍ਰਾਪਤ ਹੁੰਦਾ ਹੈ, ਉਹਦਾ ਹੰਕਾਰ ਦਾ ਸਹਿ ਭਾਰ ਦੂਰ ਹੋ ਜਾਂਦਾ ਹੈ, ਹੰਕਾਰ ਛੱਡ ਦਿੰਦਾ ਹੈ। ਇਹ ਹੰਕਾਰ ਆਦਿਕ ਭਾਰ ਬਣ ਕੇ ਜੀਵ ਨੂੰ ਸੰਸਾਰ ਸਮੁੰਦਰ ਵਿੱਚ ਡੋਬਿਆ ਕਰਦਾ ਹੈ, ਪਰ ਜਿਹੜਾ ਗੁਰੂ ਦੇ ਲੜ ਲੱਗ ਗਿਆ, ਗੁਰੂ ਨੇ ਉਹਨੂੰ ਇਸ ਭਾਰ ਤੋਂ ਮੁਕਤ ਕਰ ਦਿੱਤਾ, ਖਤਮ ਕਰ ਦਿੱਤਾ ਉਹਦਾ ਮਾਣ, ਖਤਮ ਕਰ ਦਿੱਤਾ ਉਹਦਾ ਹੰਕਾਰ।
ਗੁਰੂ ਦਇਆ ਕਰਕੇ ਉਹਦੇ ਔਗਣਾਂ ਨੂੰ ਕੱਟ ਦਿੰਦਾ ਹੈ, ਕਿਉਂਕਿ ਜਦੋਂ ਸਿੱਖ ਗੁਰੂ ਕੋਲ ਆਇਆ ਤੇ ਗੁਰੂ ਨੇ ਇਹਨੇ ਅਰਦਾਸਾਂ ਕੀਤੀਆਂ, ਮੈਂ ਤੇ ਜਕੜਿਆ ਬੰਧਨਾਂ ਵਿੱਚ, ਮੈਂ ਤੇ ਜੀ ਫਸਿਆ ਹੋਇਆ, ਮੇਰਾ ਕੋਈ ਹੀਲਾ ਕਰੋ, ਮੈਨੂੰ ਬਚਾਓ, ਮੇਰੇ ਕਾਰਜ ਨਹੀਂ ਸੌਰਦੇ, ਮੇਰਾ ਘਰ ਪਰਿਵਾਰ ਜਿਹੜਾ ਡੁੱਬਦਾ ਜਾ ਰਿਹਾ ਹੈ, ਮੈਥੋਂ ਘਰ ਪਾਲਿਆ ਨਹੀਂ ਜਾਂਦਾ। ਕਈ ਕੁਝ ਬੋਲਿਆ ਗੁਰੂ ਦੇ ਸਾਹਮਣੇ। ਸਤਿਗੁਰਾਂ ਆਵਾਜ਼ ਦਿੱਤੀ ਵੀ ਆ ਸਿੱਖਾ, ਤੂੰ ਮੇਰੇ ਕੋਲ ਆ ਗਿਆ, ਮੈਂ ਤੈਨੂੰ ਆਜ਼ਾਦ ਕਰ ਦਿਆਂਗਾ, ਤੂੰ ਵੀ ਠੀਕ ਹੋ ਜਾਏਗਾ, ਘਰ ਪਰਿਵਾਰ ਵੀ ਠੀਕ ਹੋ ਜਾਏਗਾ, ਪਰ ਮੇਰੀਆਂ ਕੁਝ ਗੱਲਾਂ ਮੰਨਣੀਆਂ ਪੈਣਗੀਆਂ। ਕਹਿਣ ਲੱਗਾ ਜੀ ਦੱਸੋ। ਕਹਿਣ ਲੱਗੇ ਸਾਰੇ ਬੰਧਨਾਂ ਤੋਂ ਆਜ਼ਾਦ ਕਰ ਦਿਆਂਗੇ। ਪੰਜਵੇਂ ਪਾਤਸ਼ਾਹ ਨੇ ਆਖਿਆ, ਸਤਿਗੁਰ ਸਿੱਖ ਕੇ ਬੰਧਨ ਕਾਟੈ। ਸਿੱਖਾ ਤੂੰ ਗੁਰੂ ਕੋਲ ਆਇਆ, ਤੈਨੂੰ ਪਤਾ ਹੋਣਾ ਚਾਹੀਦਾ ਹੈ ਗੁਰੂ ਸਾਹਿਬ ਸਿੱਖ ਦੇ ਬੰਧਨਾਂ ਨੂੰ ਕੱਟ ਦਿੰਦੇ ਨੇ। ਇਹਨੇ ਆਖਿਆ ਤੇ ਬੜੀ ਵਧੀਆ ਗੱਲ, ਕੱਟ ਦਿਓ, ਆਜ਼ਾਦ ਹੋ ਜਾ, ਮਾਇਆ ਦੇ ਕਾਲਖ ਮੈਨੂੰ ਨਾ ਲੱਗੇ, ਸੰਸਾਰ ਤੇ ਤੁਹਾਡੇ ਨਾਲ ਮੇਰਾ ਪ੍ਰੇਮ ਬਣਦਾ ਹੈ, ਮੇਰੇ ਪਰਿਵਾਰ ਵਿੱਚ ਖੁਸ਼ੀਆਂ ਆ ਜਾਣ, ਮੈਨੂੰ ਆਤਮਿਕ ਆਨੰਦ ਵੀ ਮਿਲੇ, ਨਾਮ ਵੀ ਮਿਲ ਜਾਏ। ਗੁਰੂ ਸਾਹਿਬ ਕਹਿਣ ਲੱਗੇ ਇੱਕ ਸ਼ਰਤ ਹੈ। ਕਹਿਣ ਲੱਗੇ ਉਹ ਵੀ ਦੱਸ ਦਿਓ, ਕਰ ਲਾਂਗੇ ਜੀ। ਗੁਰ ਕਾ ਸਿੱਖ ਵਿਕਾਰ ਤੇ ਹਟੈ। ਕਹਿਣ ਲੱਗੇ ਵਿਕਾਰ ਨਹੀਂ ਕਰਨੇ, ਜੇ ਮੇਰੇ ਕੋਲ ਆਉਣਾ ਹੈ ਇਹ ਦਵੈਤ ਈਰਖਾ ਸਾੜਾ ਸਾਰੇ ਮਾੜੇ ਕੰਮ ਛੱਡਣੇ ਪੈਣਗੇ। ਇਹਨੇ ਆਖਿਆ ਮਾਲਕਾ ਨੇ ਇਹ ਨਹੀਂ ਮੈਂ ਕਰ ਸਕਦਾ। ਸਾਹਿਬ ਕਹਿਣ ਲੱਗੇ ਕਿਉਂ? ਕਹਿਣ ਲੱਗੇ ਤੇ ਮੈਂ ਤੇਰੇ ਦਰ ਤੇ ਬੈਠਾ ਵੀ ਕਰੀ ਜਾਂਦਾ। ਆਪਾਂ ਆਖਿਆ ਵੀ ਇਹ ਕਿਵੇਂ, ਆਪਾਂ ਨੇ ਕਿਸੇ ਨਾਲ ਬੋਲਦੇ ਨਹੀਂ, ਆਪਾਂ ਚੁੱਪ ਕਰਕੇ ਬੈਠੇ ਸੀ, ਕਿਵੇਂ ਹੋ ਰਿਹਾ ਹੈ? ਤੁਹਾਡੇ ਅੰਦਰ ਕਿਸੇ ਨੂੰ ਵੇਖ ਕੇ ਕਿਸੇ ਪ੍ਰਤੀ ਵਿਚਾਰਾਂ ਦਾ ਮਾੜਾ ਪ੍ਰਵਾਹ ਚੱਲਿਆ ਹੈ ਤੇ ਇਹ ਔਗਣ ਹੈ, ਪਾਪ ਹੈ, ਇਹਨੂੰ ਸੂਖਸ਼ਮ ਪਾਪ ਕਿਹਾ ਜੀ। ਨੇਤਰਾਂ ਦੀ ਨਿਗਾਹ ਦੇ ਨਾਲ ਤੁਸੀਂ ਕਿਸੇ ਨੂੰ ਬੈਠੇ ਬੈਠੇ ਮਾੜਾ, ਬੈਠੇ ਹਾਂ ਗੁਰੂ ਦਰਬਾਰ 'ਚ ਮਾੜਾ ਤੱਕ ਰਹੇ ਹਾਂ, ਇਹ ਪਾਪ ਹੈ ਜੀ। ਅੰਦਰ ਕੁਝ ਨਹੀਂ ਤੁਸੀਂ ਕਿਸੇ ਨੂੰ ਕਹਿਣਾ, ਅੰਦਰ ਮਾੜੇ ਖਿਆਲਾਂ ਦਾ ਪ੍ਰਚਲਨ ਜਿਹੜਾ ਇਹ ਵੀ ਗੁਨਾਹ ਹੈ। ਗੁਰਬਾਣੀ ਕਹਿੰਦੀ ਪਾਪ, ਬੈਠੇ ਤੇ ਗੁਰੂ ਕੋਲ। ਤਾਂ ਕਿ ਸਤਿਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ, ਮੁੱਲਾ ਜੀ ਤੁਹਾਡੇ ਘਰ ਕਾਜੀ ਜੀ ਘੋੜੀ ਸੂ ਰਹੀ ਸੀ, ਉਹਦਾ ਧਿਆਨ ਵਛੇਰੇ ਦਾ ਵੀ ਡਿੱਗ ਨਾ ਪਏ, ਖੂਹ ਦੇ ਕਿਨਾਰੇ ਬੱਝੀ, ਜੇ ਕਹਿੰਦੇ ਹੋ ਤੇ ਜਾ ਕੇ ਵਿਖਾ ਦੇਣਾ। ਕਹਿੰਦਾ ਜੀ ਨਹੀਂ ਬੱਝੀ ਹੋਈ ਹੈ। ਨਵਾਬ ਸਾਹਿਬ ਤੁਸੀਂ ਤੇ ਘੋੜੇ ਖਰੀਦ ਰਹੇ ਸੀ ਕਾਬਲ ਦੀ ਧਰਤੀ ਤੇ, ਮੇਰੇ ਨਾਲ ਤੇ ਨਮਾਜ਼ ਪੜ੍ਹਨ ਵਾਲਾ ਹੈ ਹੀ ਨਹੀਂ ਸੀ, ਕਿਹਦੇ ਨਾਲ ਨਮਾਜ਼ ਪੜ੍ਹਦਾ? ਦੋਵੇਂ ਮੰਨ ਗਏ ਸਨ।
ਕਿਤੇ ਸਤਿਗੁਰਾਂ ਨੇ ਜਿਹੜੇ ਤੱਥ ਸਮਝਾਏ, ਇੱਕ ਬੋਧੀ ਭਿਕਸ਼ੂ ਜਦੋਂ ਚੀਨ ਵਿੱਚ ਜਾ ਕੇ ਸ਼ਰਨ ਲੈਂਦਾ, ਰਾਜ ਦਰਬਾਰ ਵਿੱਚ ਕਥਾ ਕਰਨ ਲੱਗ ਪਿਆ। ਬੜਾ ਦੁਨੀਆ ਦਾ ਵੱਡਾ ਹਜੂਮ ਉਹਦੀ ਕਥਾ ਸੁਣਨ ਆਉਂਦਾ, ਸਮੇਂ ਦਾ ਹਾਕਮ ਰਾਜਾ ਵੀ ਕਥਾ ਸੁਣਦਾ। ਇਹ ਅੱਜ ਸਾਡੀ ਸਾਰਿਆਂ ਦੀ ਹਾਲਤ ਹੈ ਵੀ ਅਸੀਂ ਸੁਣ ਰਹੇ ਹਾਂ, ਗਾ ਰਹੇ ਹਾਂ, ਮੰਨਦੇ ਨਹੀਂ। ਅੱਜ ਜਦੋਂ ਕਥਾ ਕਰਨ ਆਇਆ, ਬੜੀ ਵੱਡੀ ਸਟੇਜ ਲੱਗਦੀ ਸੀ, ਉਹਨੇ ਲੋਕਾਂ ਵੱਲ ਮੂੰਹ ਨਹੀਂ ਕੀਤਾ, ਕੰਧ ਵੱਲ ਕਰ ਲਿਆ। ਬੜਾ ਗੁੱਸਾ ਆ ਰਿਹਾ ਰਾਜੇ ਨੂੰ, ਫਿਰ ਬੋਲ ਨਹੀਂ ਸਕਦਾ, ਮਾਈਕ ਲੱਗਾ ਹੋਇਆ, ਦੁਨੀਆ ਦਾ ਵੱਡਾ ਇਕੱਠ ਹੈ। ਵਿੱਚੋਂ ਕੁਝ ਬੋਲੇ, ਰਾਜਨ ਕੁਝ ਕਰੋ ਇਹਦਾ। ਕਹਿੰਦਾ ਨਹੀਂ, ਪਹਿਲੋਂ ਇਹਨੂੰ ਪੂਰਾ ਕਰ ਲੈਣ ਦਿਓ ਕੰਮ, ਫਿਰ ਪੁੱਛਾਂਗੇ। ਕਥਾ ਸਮਾਪਤ ਹੋਈ, ਮੰਤਰੀਆਂ ਨੂੰ ਭੇਜਦਾ ਵੀ ਇਹਨੂੰ ਬੁਲਾਓ। ਉਹਨੇ ਆਖਿਆ ਮੈਂ ਨਹੀਂ ਆਉਣਾ, ਸਟੇਜ 'ਤੇ ਆ ਜਾਓ ਜਿੰਨੇ ਮੈਨੂੰ ਕੁਝ ਪੁੱਛਣਾ ਹੈ। ਇਹੀ ਪੁੱਛੋਗੇ ਵੀ ਅੱਜ ਕਥਾ ਕਰਦਿਆਂ ਲੋਕਾਂ ਵੱਲ ਮੂੰਹ ਕਿਉਂ ਨਹੀਂ ਕੀਤਾ? ਰਾਜਾ ਕਹਿੰਦਾ ਹਾਂ ਇਹੀ ਪੁੱਛਣਾ। ਕਹਿੰਦਾ ਇੱਥੇ ਉੱਤਰ ਦੇ ਦੇਣਾ। ਐ ਰਾਜਨ, ਮੈਨੂੰ ਕਈ ਮਹੀਨੇ ਹੋ ਗਏ ਨੇ ਜਦੋਂ ਦੀ ਮੈਂ ਚੀਨ ਵਿੱਚ ਸ਼ਰਨ ਲਈ, ਤੁਹਾਡੇ ਇਸ ਰਾਜ ਦਰਬਾਰ ਵਿੱਚ ਮੈਂ ਵਿਸ਼ਾਲ ਇਕੱਠ ਨੂੰ ਸੰਬੋਧਨ ਕਰਕੇ ਧਰਮ ਦੀ ਗੱਲ ਦੱਸਦਾ, ਧਰਮ ਬਾਰੇ ਸਮਝਾਇਆ ਜਾਂਦਾ ਹੈ, ਪਰ ਇੰਨੇ ਮਹੀਨਿਆਂ ਦੇ ਵਿੱਚ ਇੱਕ ਵੀ ਵਿਅਕਤੀ ਜਿਹੜਾ ਹੈ ਉਹਨੇ ਧਰਮ ਵਾਲੇ ਪਾਸੇ ਇੱਕ ਇੰਚ ਵੀ ਕਦਮ ਨਹੀਂ ਪੁੱਟਿਆ, ਧਰਮੀ ਤੇ ਬਣਿਆ ਹੀ ਕੋਈ ਨਹੀਂ। ਅੱਜ ਮੇਰੇ ਮਨ ਨੂੰ ਇੰਝ ਲੱਗਾ ਵੀ ਤੁਸੀਂ ਇਹਨਾਂ ਦੀਵਾਰਾਂ ਨਾਲੋਂ ਘੱਟ ਨਹੀਂ, ਵੀ ਇੱਥੇ ਸੁਣ ਕੇ ਇੱਥੇ ਹੀ ਛੱਡ ਜਾਂਦੇ ਹੋ, ਅਸਰ ਤੇ ਤੁਹਾਡੇ 'ਤੇ ਹੋ ਨਹੀਂ ਰਿਹਾ। ਜਿਵੇਂ ਇਸ ਦੀਵਾਰ 'ਤੇ ਕੋਈ ਅਸਰ ਨਹੀਂ ਹੋਣਾ, ਮੈਂ ਆਵਾਜ਼ਾਂ ਮਾਰਦਾ ਰਹਾਂ, ਤੁਹਾਡੇ ਅੰਦਰਲੇ ਜਿਹੜੇ ਹਿਰਦੇ ਨੇ ਉਹ ਪੱਥਰ ਬਣ ਚੁੱਕੇ ਨੇ, ਮੇਰੀ ਕਥਾ ਦਾ ਤੁਹਾਡੇ 'ਤੇ ਕੋਈ ਅਸਰ ਨਹੀਂ। ਇਹ ਆ ਮੇਰੀ ਅਖੀਰਲੀ ਕਥਾ ਸੀ, ਸਿਰਫ ਤੁਹਾਨੂੰ ਸਮਝਾਉਣ ਵਾਸਤੇ ਵੀ ਜੇ ਤੁਹਾਡਾ ਇਹ ਸੁਣ ਕੇ ਕੁਝ ਬਦਲਿਆ ਨਹੀਂ ਜ਼ਿੰਦਗੀ ਦੇ ਵਿੱਚੋਂ, ਤੁਸੀਂ ਵਿਕਾਰ ਛੱਡੇ ਨਹੀਂ, ਗੁਨਾਹ ਛੱਡੇ ਨਹੀਂ, ਤੇ ਮੇਰਾ ਰੋਜ਼ ਇਹ ਵਕਤ ਜ਼ਾਇਆ ਕਰਨ ਦਾ ਕੋਈ ਲਾਭ ਨਹੀਂ। ਅਸੀਂ ਸਾਰੀ ਉਮਰ ਇਸੇ ਤਰ੍ਹਾਂ ਕਰਨੇ। ਰਾਜਾ ਉੱਠ ਕੇ ਉਹਦੇ ਚਰਨਾਂ 'ਤੇ ਟਿਕਦਾ ਹੈ। ਲੋਕਾਂ ਦੇ ਵੱਡੇ ਹਜੂਮ ਨੇ ਵਾਅਦਾ ਕੀਤਾ ਵੀ ਅਸੀਂ ਗੁਨਾਹ ਛੱਡ ਕੇ ਚੰਗੇ ਕਰਮ ਕਰਨੇ ਆਰੰਭ ਕਰ ਦਿਆਂਗੇ, ਕਥਾ ਬੰਦ ਨਾ ਕਰੋ। ਪਰ ਆਪਾਂ ਤੇ ਗੁਰੂ ਕੋਲ ਰੋਜ਼ ਆਏ ਤੇ ਗੁਰੂ ਨੂੰ ਇਹ ਵੰਗਾਰ ਪਾਈ ਵੀ ਅਸੀਂ ਮੱਥਾ ਵੀ ਟੇਕਣਾ, ਗੁਰਦੁਆਰੇ ਠੇਕੇ 'ਤੇ ਵੀ ਜਾਣਾ, ਸ਼ਰਾਬ ਵੀ ਪੀਵਾਂਗੇ, ਨਸ਼ਾ ਵੀ ਕਰਾਂਗੇ, ਝੂਠ ਵੀ ਬੋਲਾਂਗੇ ਤੇ ਤੇਰਾ ਦਸਵੰਧ ਵੀ ਕੱਢਾਂਗੇ।
ਤੈਨੂੰ ਧੰਨ ਵੀ ਦਿਆਂਗੇ, ਤੂੰ ਸਾਡੇ ਗੁਨਾਹ ਬਖਸ਼ਦਾ ਨਹੀਂ। ਨਹੀਂ, ਗੁਰੂ ਕਹਿਣ ਲੱਗੇ ਸਤਿਗੁਰੂ ਜੀ ਕਿ ਮੇਰਾ ਸਿੱਖ ਵਿਕਾਰ ਨਹੀਂ ਕਰੇਗਾ। ਗੁਰ ਕਾ ਸਿੱਖ ਵਿਕਾਰ ਤੇ ਹਟੈ, ਜਿਹੜਾ ਵਿਕਾਰਾਂ ਤੋਂ ਹਟ ਜਾਏਗਾ ਉਹਨੂੰ ਦੇਗਾ ਗੁਰੂ। ਸਤਿਗੁਰ ਸਿੱਖ ਕੋ ਨਾਮ ਧਨ ਦੇ, ਗੁਰ ਕਾ ਸਿੱਖ ਵਡਭਾਗੀ ਹੈ, ਵੱਡੇ ਭਾਗਾਂ ਵਾਲਾ ਬਣ ਜਾਏਗਾ। ਇੱਥੇ ਬਸ ਨਹੀਂ, ਸਤਿਗੁਰ ਆਖਿਆ ਫਿਰ ਤੇਰੀ ਜ਼ਿੰਦਗੀ ਦੇ ਚੰਗੇ ਦਿਨ ਸ਼ੁਰੂ ਹੋ ਜਾਣਗੇ। ਸਤਿਗੁਰ ਸਿੱਖ ਕਾ ਹਲਤ ਪਲਤ ਸਵਾਰੈ, ਨਾਨਕ ਸਤਿਗੁਰ ਸਿੱਖ ਕੋ ਜੀ ਨਾਲ ਸਮਾਰੈ। ਬੜਾ ਪ੍ਰੇਮ ਕਰਦਾ ਗੁਰੂ ਸਿੱਖ, ਬੜਾ ਸਨੇਹ ਕਰਦਾ ਹੈ, ਬੜੀਆਂ ਰਹਿਮਤਾਂ ਕਰਦਾ ਸਿੱਖ ਤੇ ਗੁਰੂ। ਇਹ ਸ਼ਰਤ ਹੈ ਕਿ ਸਿੱਖ ਗੁਰੂ ਦਾ ਬਣ ਕੇ ਆਏ ਵੀ ਮੈਂ ਨਹੀਂ ਕੁਝ ਜਾਣਦਾ, ਮੈਥੋਂ ਕੁਝ ਨਹੀਂ ਹੋ ਰਿਹਾ, ਤੂੰ ਕਾ ਮੈਨੂੰ ਜਨਮ ਦਿੱਤਾ, ਤੂੰ ਮੈਥੋਂ ਕਰਾ ਜੋ ਕਰਾਉਣਾ ਚਾਹੁੰਦਾ। ਹੁਣ ਸਤਿਗੁਰਾਂ ਸਮਝਾਇਆ ਅੱਜ ਦੇ ਸ਼ਬਦ ਦੀ ਪਹਿਲੀ ਪੌੜੀ ਵਿੱਚ ਵੀ ਤੂੰ ਮਾਣ ਕਰਨਾ ਕਿਹੜੀ ਗੱਲ ਦਾ ਹੈ, ਆਫਰਿਆ ਕਿਉਂ ਫਿਰਨਾ ਹੈ? ਤੈਨੂੰ ਪਤਾ ਹੈ ਵੀ ਤੇਰੇ ਸਰੀਰ ਨੂੰ ਕਿਹਨੇ ਬਣਾਇਆ ਹੈ, ਬੜੀ ਵੱਡੀ ਉਹਦੀ ਖੇਡ ਹੈ, ਉਹਦੀ ਆਪਣੀ ਬੜੀ ਵੱਡੀ ਵਿਉਂਤਬੰਦੀ ਰੱਬ ਦੀ। ਉਹਨੇ ਸੰਸਾਰ 'ਤੇ ਤੇਰੀ ਰਚਨਾ ਨੂੰ ਇਸ ਤਰ੍ਹਾਂ ਵਿਕਸਿਤ ਕੀਤਾ ਹੈ, ਨਹੀਂ ਤੇ ਚੁਰਾਸੀ ਲੱਖ ਜੂਨਾਂ ਨੇ, ਇਹਦੇ ਵਿੱਚੋਂ ਮਨੁੱਖ ਸਰਦਾਰ ਹੈ। ਸਤਿਗੁਰੂ ਕਹਿਣ ਲੱਗੇ ਦੋ ਵਿਅਕਤੀਆਂ ਦਾ ਸੁਮੇਲ ਹੈ ਤੇਰਾ ਸਰੀਰ। ਮਾਤ ਪਿਤਾ ਸੰਜੋਗ ਉਪਾਏ, ਰਕਤ ਪਿੰਡ ਬਿੰਦ ਮਿਲ ਪਿੰਡ ਕਰੇ। ਸੰਜੋਗ ਦੇ ਰਾਹੀਂ, ਮੇਲ ਦੇ ਰਾਹੀਂ, ਰਕਤ ਰਤ ਲਹੂ, ਬਿੰਦ ਕਹਿੰਦੇ ਨੇ ਵੀਰਜ ਨੂੰ। ਸਤਿਗੁਰਾਂ ਨੇ ਬਾਣੀ 'ਚ ਸਿੱਧੇ ਜਿਹੇ ਸ਼ਬਦਾਂ 'ਚ ਵੀ ਆਖਿਆ, ਪਾਣੀ ਮੈਲਾ ਮਾਟੀ ਗੋਰੀ, ਇਸ ਮਾਟੀ ਕੀ ਪੁੱਤਰੀ ਜੋਰੀ। ਪਿਤਾ ਦਾ ਮੈਲਾ ਪਾਣੀ, ਮਾਂ ਦੀ ਲਾਲ ਮਿੱਟੀ, ਇਹਨਾਂ ਦੋਵਾਂ ਦੇ ਸੁਮੇਲ ਦੇ ਨਾਲ ਇਹ ਸਰੀਰ ਦੀ ਰਚਨਾ ਹੋਈ। ਪਿੰਡ ਕਹਿੰਦੇ ਨੇ ਸਰੀਰ ਨੂੰ। ਮਾਤ ਪਿਤਾ ਸੰਜੋਗ ਉਪਾਏ, ਰਕਤ ਬਿੰਦ ਮਿਲ ਪਿੰਡ ਕਰੇ। ਰਕਤ ਖੂਨ, ਰਤ ਬਿੰਦ ਵੀਰਜ, ਇਹਦੇ ਨਾਲ ਸਤਿਗੁਰ ਆਖਿਆ ਸਰੀਰ ਬਣਦਾ ਮਨੁੱਖ ਦਾ। ਮਾਂ ਤੇ ਪਿਓ ਦੇ ਸਰੀਰਕ ਸੰਜੋਗ ਦੇ ਰਾਹੀਂ ਪ੍ਰਮਾਤਮਾ ਨੇ ਜੀਵ ਪੈਦਾ ਕੀਤਾ ਹੈ। ਮਾਂ ਦਾ ਲਹੂ, ਪਿਤਾ ਦੇ ਬਿੰਦ ਦੇ ਨਾਲ, ਇਹਨਾਂ ਦੇ ਮਿਲਾਪ ਤੋਂ ਬਾਅਦ ਪ੍ਰਮਾਤਮਾ ਜੀਵ ਦਾ ਸਰੀਰ ਬਣਾਉਂਦਾ ਪਹਿਲਾਂ। ਫਿਰ ਸਤਿਗੁਰ ਆਖਿਆ ਇਹ ਪੁੱਠਾ ਲਟਕਦਾ ਇਸ ਅੰਦਰ ਸਰੀਰ ਦੇ, ਮਾਤਾ ਦੇ ਗਰਭ ਦੇ ਵਿੱਚ। ਜਿਹੜਾ ਪੁੱਠਾ ਨਾ ਲਟਕੇ ਜੀ ਉਹਨੂੰ ਕਹਿੰਦੇ ਨੇ ਬੱਚਾ ਉਲਟਾ ਪੈਦਾ ਹੋਇਆ। ਆਪਾਂ ਤੇ ਉਲਟੇ ਨੂੰ ਉਲਟਾ ਕਹਿੰਦੇ ਹਾਂ, ਪਰ ਇੱਥੇ ਇਸ ਤੋਂ ਵੀ ਉਲਟ ਹੈ ਵੀ ਜੇ ਤੁਹਾਡਾ ਸਰੀਰ ਅੰਦਰ ਪੁੱਠੇ ਤੁਸੀਂ ਨਹੀਂ ਲਟਕੇ, ਸਿੱਧਾ ਹੋ ਗਿਆ ਤੇ ਡਾਕਟਰ ਆਖਣਾ ਨਹੀਂ ਬੱਚਾ ਸਹੀ ਨਹੀਂ ਪੈਦਾ ਹੋ ਸਕਦਾ।
ਵੀ ਇਹਦਾ ਜਨਮ ਜਿਹੜਾ ਉਂਝ ਤੇ ਅੱਜ ਸਾਰੇ ਆਪਰੇਸ਼ਨ ਨਾਲ ਹੋਣ ਲੱਗ ਪਏ, ਡਾਕਟਰ ਆਪਣੀ ਮਾਇਆ ਕਮਾਉਣ ਵਾਸਤੇ ਧੱਕੇ ਨਾਲ ਹੀ ਕਰ ਦਿੰਦੇ ਨੇ, ਵੇਟ ਹੀ ਨਹੀਂ ਕਰਦੇ। ਨਾ ਮਾਂ ਨੇ ਪੀੜਾ ਨੂੰ ਦਰਿਆ ਅਤੇ ਨਾ ਹੀ ਉਹਨਾਂ ਨੇ ਵਕਤ ਵੇਖਿਆ। ਤਕਰੀਬਨ ਪਚਾਨਵੇਂ ਪਰਸੈਂਟ ਬੱਚੇ ਜਿਹੜੇ ਨੇ ਉਹਨਾਂ ਦਾ ਜਨਮ ਆਪਰੇਸ਼ਨ ਨਾਲ ਹੋ ਰਿਹਾ। ਪਹਿਲੀਆਂ ਮਾਵਾਂ ਛੇ ਛੇ ਸੱਤ ਸੱਤ ਬੱਚਿਆਂ ਨੂੰ ਜਨਮ ਦੇਣ ਵਾਲੀਆਂ, ਘਰ ਬੱਚੇ ਪੈਦਾ ਹੁੰਦੇ ਸਨ, ਪ੍ਰਸੂਤਾ ਪੀੜਾ ਨੂੰ ਉਹਨਾਂ ਵੱਲੋਂ ਦਰਿਆ ਜਾਂਦਾ ਸੀ। ਅੱਜ ਨਹੀਂ। ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਨੇ ਫਰਮਾਨ ਕੀਤਾ, ਅੰਤਰ ਗਰਭ ਉਰਦ ਲਿਵ ਲਾਗੀ, ਸੋ ਪ੍ਰਭ ਸਾਰੇ ਦਾਤ ਕਰੇ। ਸਾਹਿਬ ਕਹਿਣ ਲੱਗੇ ਵੀ ਜਦੋਂ ਤੇਰੇ ਸਰੀਰ ਦੀ ਰਚਨਾ ਹੋਈ, ਮਾਂ ਦੇ ਪੇਟ ਵਿੱਚ ਉਲਟੇ ਪਏ ਹੋਏ ਦੀ ਲਗਨ ਪ੍ਰਭੂ ਚਰਨਾਂ ਵਿੱਚ ਲੱਗੀ ਰਹਿੰਦੀ ਹੈ। ਉਹ ਪਰਮਾਤਮਾ ਇਸ ਦੀ ਹਰ ਤਰ੍ਹਾਂ ਸੰਭਾਲ ਕਰਦਾ ਹੈ, ਲੋੜ ਅਨੁਸਾਰ ਇਹਨੂੰ ਉਹ ਭੋਜਨ ਦਿੰਦਾ ਹੈ, ਪਦਾਰਥ ਦਿੰਦਾ ਹੈ। ਪਰ ਕੀ ਹੁੰਦਾ ਜਦੋਂ ਸੰਸਾਰ 'ਤੇ ਆ ਗਿਆ, ਤੇ ਗੁਣ ਵਿਸਰ ਗਏ ਅਪਰਾਧੀ, ਮੈਂ ਬਉਰਾ ਕਿਆ ਕਰੂੰ ਹਰੇ, ਤੂੰ ਦਾਤਾ ਦਇਆਲ ਸਭੈ ਸਿਰ, ਐਨਸ ਦਾਤ ਸੰਭਾਲ ਕਰੇ। ਹੇ ਹਰੀ, ਮੈਨੂੰ ਗੁਨਾਹਗਾਰ ਨੂੰ ਤੇਰੇ ਉਹ ਉਪਕਾਰ ਭੁੱਲ ਗਏ ਨੇ, ਮੈਂ ਮੈਂ ਮਾਇਆ ਦੇ ਮੋਹ ਵਿੱਚ ਝੱਲਾ ਹੋਇਆ ਪਿਆ ਹਾਂ, ਤੇਰਾ ਸਿਮਰਨ ਕਰਨ ਤੋਂ ਬੇਵਸ ਹਾਂ, ਪਰ ਤੂੰ ਦਇਆ ਦਾ ਸੋਮਾ ਹੈ, ਹਰੇਕ ਜੀਵ ਦੇ ਸਿਰ 'ਤੇ ਤੂੰ ਰਾਖਾ ਹੈ ਤੇ ਸਭ ਨੂੰ ਦਾਤਾਂ ਦਿੰਦਾ ਹੈ। ਹੇ ਭਾਈ, ਦਿਆਲ ਪ੍ਰਭੂ ਦਿਨ ਰਾਤ ਜੀਵਾਂ ਦੀ ਸੰਭਾਲ ਕਰਦਾ ਹੈ ਤੇ ਜੀਵਾਂ ਨੂੰ ਦਾਤਾਂ ਦਿੰਦਾ ਹੈ, ਜੀਵਾਂ ਦੇ ਸਿਰ 'ਤੇ ਰਹਿੰਦਾ ਹੈ। ਇਸ ਕਰਕੇ ਉਹਦਾ ਚਿੰਤਨ ਕਰਦਿਆਂ ਆਪਣੇ ਜੀਵਨ ਨੂੰ ਜਿਉਣਾ ਚਾਹੀਦਾ, ਤਾਂ ਉਹਦੀਆਂ ਰਹਿਮਤਾਂ ਦੇ ਪਾਤਰ ਬਣਾਂਗੇ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਪ੍ਰੇਮ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।